ਖਿਲ ਜਾਣ ਫੁੱਲ ਬਹਾਰਾਂ ਦੇ।
ਅੰਮ੍ਰਿਤਸਰ ਹਰਮੰਦਰ ਦੇ ਵਿੱਚ, ਅੰਮ੍ਰਿਤਸਰ ਹਰਮੰਦਰ ਦੇ ਵਿੱਚ ਰਾਗ ਮਿੱਠਾ ਕਿਨ ਛੋਹਿਆ ਏ। ਨਾਵਾਂ ਸਤਿਗੁਰ ਤੇਗ ਬਹਾਦਰ ਕਿਵੇਂ ਰੋਸ਼ਨ ਹੋਇਆ ਏ।
ਓ ਛੋਟੇ ਦੀ ਕਹਿਣੀ ਨਾ ਮੋੜਨ ਵੱਡੇ ਦਿਲ ਸਰਦਾਰਾਂ ਦੇ। ਮੈਂ ਰਚਣਾ ਹੈ ਕਾਵਿ ਬਗੀਚਾ, ਖਿਲ ਜਾਣ ਫੁੱਲ ਬਹਾਰਾਂ ਦੇ।
ਸ਼ਿਵ ਜੀ ਕੋਲੋਂ ਮਿਲੇ ਸਮਾਧੀ, ਮਸਤੀ ਮਿਲ ਜਾਏ ਮੱਲਾਂ ਤੋਂ। ਚਿੱਤਰ ਗੁਪਤ ਖਲੋ ਜਾਣ ਪਹਿਰੇ, ਨਾਚ ਕਰਾ ਦਿਆਂ ਗੱਲਾਂ ਤੋਂ।
ਓ ਮਿਹਰ ਕਰੋ ਤਾਂ ਜੋਗੀ ਕਰਦੇ ਮਿਹਣੇ ਪ੍ਰਾਣ 18 ਦੇ। ਮੈਂ ਰਚਣਾ ਹੈ ਕਾਵਿ ਬਗੀਚਾ, ਖਿਲ ਜਾਣ ਫੁੱਲ ਬਹਾਰਾਂ ਦੇ ਜੀ, ਖਿਲ ਜਾਣ ਫੁੱਲ ਬਹਾਰਾਂ ਦੇ।
ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੰਧਿਆ ਦੇ ਦੀਵਾਨ ਦੀ ਹਾਜ਼ਰੀ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ, ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲੇ ਉਹ ਜਿਨ੍ਹਾਂ ਨੂੰ ਗੁਰੂ ਦਰਬਾਰ ਵਿੱਚ ਆਉਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਤੁਹਾਡੀਆਂ ਜ਼ਿੰਦਗੀ ਦੀਆਂ ਇਹ ਅਮੋਲਕ ਘੜੀਆਂ ਸਤਿਗੁਰੂ ਆਪਣੇ ਦਰ ਤੇ ਪ੍ਰਵਾਨ ਕਰਨ, ਗੁਰਸਿੱਖੀ ਦਾ ਨਾਮ, ਚੜ੍ਹਦੀ ਕਲਾ ਸਾਰੇ ਪਰਿਵਾਰਾਂ ਨੂੰ ਸਤਿਗੁਰੂ ਬਖਸ਼ਣ। ਸਿੱਖੀ ਨੇ, ਗੁਰੂ ਸਾਹਿਬਾਂ ਨੇ ਸਾਨੂੰ ਦੁਨੀਆ ਦੇ ਸਾਰੇ ਸਹਾਰੇ ਛੱਡ ਕੇ ਕੇਵਲ ਤੇ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜਨ ਦਾ ਹੁਕਮ ਕੀਤਾ ਹੈ। ਕਿਉਂਕਿ ਕਈ ਤਰ੍ਹਾਂ ਦੇ ਲੋਕ ਕਈ ਤਰ੍ਹਾਂ ਦੀ ਪੂਜਾ ਕਰਦੇ ਐ, ਕਿਤੇ ਧਾਗੇ ਤਵੀਤ, ਕਿਤੇ ਮੜ੍ਹੀਆਂ ਤੇ ਜਾ ਕੇ ਤੇਲ ਪਾਇਆ ਜਾਂਦਾ ਹੈ, ਕਿਤੇ ਜੋਤਸ਼ੀਆਂ ਕੋਲੋਂ ਜੋਤਸ਼ ਲਵਾਏ ਜਾਂਦੇ ਐ, ਨਗ ਪਾਏ ਜਾਂਦੇ ਐ, ਬੜਾ ਕੁਝ ਸੰਸਾਰ ਕਰਦਾ ਹੈ। ਪਰ ਗੁਰਸਿੱਖ ਨੂੰ ਹੁਕਮ ਹੈ, ਉਹ ਸਤਿਗੁਰਾਂ ਦੀ ਬਾਣੀ ਦੇ ਨਾਲ ਜੁੜੇ। ਸਤਿਗੁਰਾਂ ਦੇ ਸਮੇਂ, ਸਿੱਖੀ ਦੇ ਸਮੇਂ ਮੇਰੇ ਦੇਸ਼ ਵਿੱਚ, ਹਿੰਦੁਸਤਾਨ ਵਿੱਚ ਇੱਕ ਫਿਰਕਾ ਸੀ, ਜਿਹਨੂੰ ਸਖੀ ਸਰਵਰੀਏ ਆਖਿਆ ਜਾਂਦਾ ਹੈ। ਔਰ ਇਹਦਾ ਪ੍ਰਚਾਰ ਘਟਾਉਣ ਵਾਸਤੇ ਸਤਿਗੁਰਾਂ ਨੇ ਬਹੁਤ ਸਾਰੇ ਨਵੇਂ ਸਥਾਨ ਮਾਝੇ ਦੀ ਧਰਤੀ ਵਿੱਚ ਕਾਇਮ ਕੀਤੇ। ਇੱਥੇ ਬੜਾ ਬੋਲਬਾਲਾ ਸੀ ਸਖੀ ਸਰਵਰੀਆਂ ਦਾ।
ਕਨ੍ਹਈਆ ਲਾਲ ਲਿਖਦਾ ਹੈ, ਜਗਤ ਗੁਰੂ ਬਾਬਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਇਹਨਾਂ ਦੇ ਮੁੱਖ ਸਥਾਨ ਤੇ ਜਾ ਕੇ, ਨਿਗਾਹੇ ਤੇ ਜਾ ਕੇ, ਵੱਡੀ ਗੱਦੀ ਤੇ ਜਾ ਕੇ ਭੁੱਲੇ ਭਟਕੇ ਲੋਕਾਂ ਨੂੰ ਇਹਨਾਂ ਗੱਲਾਂ ਤੋਂ ਵਰਜ ਕੇ ਸਤਿਗੁਰਾਂ ਨੇ ਗੁਰ ਸ਼ਬਦ ਦੇ ਨਾਲ ਜੋੜਨ ਦਾ ਯਤਨ ਕੀਤਾ ਹੈ। ਦਰਅਸਲ ਇਹਨਾਂ ਦਾ ਮੁਖੀ, ਜਿਹਨੂੰ ਸੁਲਤਾਨ ਆਖਿਆ ਜਾਂਦਾ ਹੈ, ਇਹਦਾ ਅਸਲ ਨਾਮ ਸੈਯਦ ਅਹਿਮਦ ਸੀ। ਮਹਾਨ ਕੋਸ਼ ਦੇ ਕਰਤਾ, ਮਹਾਨ ਵਿਦਵਾਨ ਗਿਆਨੀ ਕਾਹਨ ਸਿੰਘ ਜੀ ਨਾਭਾ, ਉਹ ਲਿਖਦੇ ਹੈ ਕਿ ਸਖੀ ਸਰਵਰੀਆ, ਇਹਦਾ ਪਿਤਾ ਬਗਦਾਦ ਦੇ ਰਹਿਣ ਵਾਲਾ ਸੀ। ਇਹਨੂੰ ਲੈ ਕੇ ਆ ਗਿਆ ਮੁਲਤਾਨ ਦੇ ਕੋਲ ਸਿਆਲਕੋਟ। ਚੰਦਰਬੰਸ਼ੀ ਰਾਜਪੂਤ ਗੋਤ ਵਿੱਚ, ਜਿਹਦੇ ਵਿੱਚ ਰਾਜਾ ਸਲਵਾਨ ਵੀ ਹੋਇਆ, ਉਸ ਗੋਤ ਵਿੱਚੋਂ ਦੁਆਬੇ ਦੀ ਧਰਤੀ ਤੇ ਇੱਕ ਇਹਦਾ ਸੇਵਕ ਬਣਿਆ, ਜਿਹਦਾ ਨਾਂ ਸੀ ਤੀਰਥਾ। ਮੰਝ ਉਹਦੀ ਗੋਤ ਸੀ, ਇਸ ਕਰਕੇ ਉਹ ਮੰਝ ਕਰਕੇ ਪ੍ਰਵਾਨ ਹੋਇਆ ਹੈ। ਉਹ ਇਹਦਾ ਦੁਆਬੇ ਦੀ ਧਰਤੀ ਵਿੱਚ ਚੌਧਰੀ ਸੀ। ਤੇ ਸੁਲਤਾਨ ਅਹਿਮਦ, ਸੈਯਦ ਅਹਿਮਦ ਸੁਲਤਾਨ ਆਖਿਆ ਜਾਂਦਾ ਵੀ ਇਹਨੂੰ ਸੁਪਨੇ ਵਿੱਚ ਅੱਲਾਹ ਤਾਲਾ ਦੇ ਦਰਸ਼ਨ ਹੋਏ। ਹਜ਼ੂਰ ਖੁਦਾ ਨੇ ਇਹਨੂੰ ਹੁਕਮ ਕੀਤਾ ਕਿ ਤੂੰ ਪੀਰਖਾਨੇ ਬਣਾਉਣੇ। ਇਹਨੇ ਬਹੁਤ ਸਾਰੇ ਪੀਰਖਾਨੇ ਬਣਾਏ, ਜਿਨ੍ਹਾਂ ਪੀਰਖਾਨਿਆਂ ਵਿੱਚ ਵੀਰਵਾਰ ਨੂੰ ਇਹ ਜ਼ਿਆਰਤ ਕਰਦੇ ਸਨ ਆਪਣੇ ਚੇਲਿਆਂ ਦੇ ਨਾਲ। ਇੱਕ ਲੋਥ ਪਾ ਕੇ 1.25 ਮਣ ਦੀ ਰੋਟੀ ਪਕਾਈ ਜਾਂਦੀ ਸੀ, 1.25 ਮਣ ਦੀ। ਉਹਨੂੰ ਗੁੜ ਦੇ ਨਾਲ ਚੋਪੜਿਆ ਜਾਂਦਾ ਸੀ। ਫੇਰ ਇਹ ਪੀਰਖਾਨੇ ਤੇ ਉਹਨੂੰ ਚੜ੍ਹਾਇਆ ਜਾਂਦਾ ਸੀ। ਇਹਨਾਂ ਦਾ ਪੁਜਾਰੀ ਭਰਾਈ ਦਰੂਦ ਪੜ੍ਹ ਕੇ ਥੋੜ੍ਹੀ ਜਿਹੀ ਆਪਣੇ ਕੋਲ ਰੱਖ ਕੇ ਤੇ ਬਾਕੀ ਲੋਕਾਂ ਵਿੱਚ ਵੰਡ ਦਿਆ ਕਰਦਾ ਸੀ। ਪਹਿਲਾ ਇਹ ਜਿਹੜਾ ਸੁਲਤਾਨ ਅਹਿਮਦ ਹੈ, 1242 ਵਿੱਚ ਇਹਦਾ ਜਨਮ ਹੁੰਦਾ ਹੈ ਤੇ 1291 ਵਿੱਚ ਇਹਦੀ ਮੌਤ ਹੋ ਜਾਂਦੀ ਹੈ। ਇਹਦੀ ਮੌਤ ਤੋਂ ਪਿੱਛੋਂ ਡੇਰਾ ਗਾਜ਼ੀ ਖਾਨ ਕੋਲ ਪੱਛਮ ਵੱਲ 22 ਮੀਲ ਦੀ ਦੂਰੀ ਤੇ ਨਿਗਾਹੇ ਪਿੰਡ ਵਿੱਚ ਇਹਦਾ ਮੁੱਖ ਪੀਰਖਾਨਾ ਬਣਾਇਆ ਗਿਆ। ਦੂਜਾ ਇਹਦਾ ਵੱਡਾ ਜਿਹੜਾ ਸਥਾਨ ਹੈ, ਕੁਝ ਸਮਾਂ ਇਹ ਧੌਂਕਲ ਰਿਹਾ ਸੀ, ਇਸ ਕਰਕੇ ਉੱਥੇ ਵੀ ਇਹਦਾ ਇੱਕ ਸਥਾਨ ਹੈ, ਇਹਨੂੰ ਮੰਨਣ ਵਾਲਿਆਂ ਨੂੰ ਧੌਂਕਲੀਏ ਵੀ ਆਖਿਆ ਜਾਂਦਾ ਹੈ। ਤੀਜਾ ਇਹਨਾਂ ਸਖੀ ਸਰਵਰ